ਦੇ ਨੋਟਿਸ ਤੇ ਸਵਾਲ ਚੁੱਕੇ ਨੇ। ਅਕਾਲੀ ਸੁਧਾਰ ਲਹਿਰ ਦੇ ਗੁਰਪ੍ਰਤਾਪ ਵਡਾਲਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਵਾਲ ਚੁੱਕੇ ਨੇ। SGPC ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਜਥੇਦਾਰ ਸਾਹਿਬ ਨੂੰ ਚੁਣੌਤੀ ਤੱਕ ਦੇ ਦਿੱਤੀ ਗਈ। ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਤੇ ਇਹਨਾਂ ਨੇ ਤਾਰੀਫ ਕੀਤੀ ਸੀ, ਹੁਣ ਸਰਵਉੱਚ ਤਖਤ ਤੇ ਸਵਾਲ ਖੜੇ ਕਰ ਰਹੇ ਨੇ। ਉੱਥੇ SGPC ਦਾ ਕਹਿਣਾ ਕਿ ਜੇ ਅਕਾਲ ਤਖਤ ਸਾਹਿਬ ਤੇ ਸਿਆਸੀ ਪ੍ਰਭਾਵ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਖਿਲਾਫ ਕਾਰਵਾਈ ਨਾ ਹੁੰਦੀ। ਗੁਰਪ੍ਰਤਾਪ ਵਡਾਲਾ ਨੇ ਕਿਹਾ ਸੀ ਕਿ ਦਬਾਅ ਪਾਉਣ ਦੇ ਲਈ ਵਿਰੋਧੀ ਸ੍ਰੀ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਰਹੇ ਨੇ। ਅੱਜ ਇੱਥੇ ਗੁਰਪ੍ਰਤਾਪ ਵਡਾਲਾ ਦਾ ਬਿਆਨ ਸਾਹਮਣੇ ਆਇਆ ਸੀ, ਉੱਥੇ ਹੀ SGPC ਦੇ ਮੈਂਬਰ ਨੇ ਜੋ ਬੀਬੀ ਕਿਰਨਜੋਤ ਕੌਰ, ਉਹਨਾਂ ਦੇ ਵੱਲੋਂ ਵੀ ਬਿਆਨ ਦੇ ਕੇ ਕਈ ਸਵਾਲ ਚੁੱਕੇ ਗਏ ਸਨ। ਤਾਂ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਨੇ ਅਕਾਲੀ ਸੁਧਾਰ ਲਹਿਰ ਨੂੰ ਨਿਸ਼ਾਨੇ ਤੇ ਲਿਆ, ਜਥੇਦਾਰ ਤੇ ਹੋ ਰਹੀ ਬਿਆਨਬਾਜ਼ੀ ਤੇ ਨਾਰਾਜ਼ਗੀ ਜਤਾਈ ਹੈ। ਸ਼੍ਰੋਮਣੀ ਕਮੇਟੀ ਦਾ ਕਹਿਣਾ ਹੈ ਕਿ ਕੁਝ ਲੀਡਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਸਵਾਲ ਚੁੱਕ ਦਿੱਤੇ। ਅਕਾਲੀ ਸੁਧਾਰ ਲਹਿਰ ਦੇ ਗੁਰਪ੍ਰਤਾਪ ਵਡਾਲਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਵਾਲ ਚੁੱਕੇ। SGPC ਦੇ ਵੱਲੋਂ ਗੁਰਪ੍ਰਤਾਪ ਵਡਾਲਾ ਦੇ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦਾ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਚੁਣੌਤੀ ਤੱਕ ਦਿੱਤੀ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਤੇ ਇਹਨਾਂ ਨੇ ਤਾਰੀਫ ਕੀਤੀ ਸੀ।
ਦੇ ਜਿਹੜੇ ਉਹਨਾਂ ਦੇ ਜਿਹੜੇ ਮੁਖੀਆ ਨੇ ਵਡਾਲਾ ਸਾਹਿਬ, ਮੈਂ ਵਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ 'ਚ ਬੜੀ ਗੱਲ, ਬੜੀ ਨੁਕਤਾ, ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਹੇ ਆ। ਵੇਖੋ ਜੀ, ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ, ਇਹ ਇੱਕ ਔਰਤ ਆ, ਇੱਕ ਇਦਾਂ ਵਾ, ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਿਹਾ। ਮਤਲਬ ਨਹੀਂ ਚੁਣੌਤੀ ਕਹਿ ਦਾਂਗੇ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ, ਇਹ ਚਿੱਠੀ ਕਿਉਂ ਦੇਤੀ? ਜਦੋਂ ਕਿ ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੂੰ ਕਿਹਨੇ ਉਹਦਾ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤ ਦਾ ਹੋਣਾ ਮੇਰੇ ਲਈ ਸਤਿਕਾਰਯੋਗ ਆ। ਇਹ ਗੱਲ ਬਹੁਤ ਮਾੜੀ ਆ। ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ akali dal ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ, ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ, ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਹੈ ਤੇ ਅਖਬਾਰੀ ਖਬਰਾਂ ਵੀ ਨੇ। ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੂਸ਼ਣ ਕਈ ਤਰ੍ਹਾਂ ਦੇ ਹੋਣਗੇ, ਆਪਾਂ ਅੱਜ ਇਹਨੂੰ ਇਸ ਗੱਲ 'ਚ ਨਹੀਂ ਲੈਣਾ। ਉਹ ਤਾਂ ਹੱਥ ਬੰਨ੍ਹ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਿਕਾਰ ਮਾਣ ਮਰਜ਼ਾਦਾ 'ਚ ਬੈਠਾ, ਨਾਲ ਉਹਦਾ ਸਮੁੱਚਾ akali dal ਇਸ ਗੱਲ ਨੂੰ ਹੱਥ ਜੋੜ ਕੇ ਖੜਾ ਕਿ ਅਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ, ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ, ਵੱਖਰੀ ਗੱਲ ਆ, ਸਮਰਪਣ। ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ, ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ, ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ, ਉਹ ਦੋਸ਼ਾਂ ਨੂੰ ਮੰਨ ਵੀ ਰਹੇ ਆ।
ਉਹ ਮੀਡੀਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ, ਉਹ ਕਿਸੇ ਨਾ ਕਿਸੇ ਢੰਗ ਨਾਲ ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਚ, ਪਰ ਇਹ ਵਡਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ, ਤੁਸੀਂ ਜਥੇਦਾਰ ਸਾਹਿਬ ਨੂੰ ਜੈ ਜੈਕਾਰ ਕੀਤੀ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ, ਤੇ ਅੱਜ ਇਹ ਗੱਲ ਕਿੱਡੀ ਕੁ ਆ ਜਿੱਡੀ ਗੱਲ ਨੂੰ ਤੁਸੀਂ ਉਠਾ ਰਹੇ ਹੋ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਨ ਜਥੇਦਾਰ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਉਹ ਸਾਡੇ ਲਈ ਸਤਿਕਾਰਯੋਗ ਆ। ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ ਕੀ ਨਾ ਸਿੰਘ ਸਾਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ, ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਿਓਗੇ, ਉਸ ਗੱਲ ਦਾ ਡਟਵਾਂ ਵਿਰੋਧ ਕਰੋਗੇ, ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰ ਰਹੇ। ਅਸੀਂ ਲੋੜ ਪੈਣ ਤੇ ਆਪਦੇ ਮੁਤਾਬਕ ਤਾਂ ਆਪਦੀ, ਦੇਖੋ ਇੱਕ ਗੱਲ ਕਹੀ ਜਾ ਰਹੀ ਹੈ, ਕਹਿੰਦੇ ਜੀ ਰਾਜਨੀਤੀ ਦੇ ਪ੍ਰਭਾਵ 'ਚ ਆ, ਤੇ ਮੈਨੂੰ ਦੱਸੋ ਕਿ ਜੇ ਜਥੇਦਾਰ ਰਾਜਨੀਤੀ ਦੇ ਪ੍ਰਭਾਵ 'ਚ ਹੁੰਦੇ ਤੇ ਕਹਿੰਦੇ akali dal ਦੇ ਪ੍ਰਭਾਵ 'ਚ ਆ, ਤਾਂ ਫਿਰ ਉਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆਂ ਨਾ ਦਿੰਦੇ। ਤੁਸੀਂ ਲੋਕ ਜਿਹੜੇ ਆ, ਤੁਹਾਡਾ ਜੀਵਨ ਤੁਹਾਡੀ ਸੰਸਥਾ ਦੇ ਤੌਰ ਤੇ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਕਿ ਅਸੀਂ ਧਰਮ ਦੇ ਤੌਰ ਤੇ ਰਾਜਨੀਤੀ ਦੇ ਨਾਲ ਸ਼ਾਮਲ ਆ, ਤੇ ਉਸ ਧਰਮ ਤੇ ਰਾਜਨੀਤੀ ਦਾ ਪ੍ਰਤੀਕ ਆ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਤੇ ਬੈਠੇ ਜਥੇਦਾਰ ਸਾਡੇ ਲਈ ਸਨਮਾਨ ਤੇ ਸਤਿਕਾਰਯੋਗ ਆ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਾਬਤਾ ਰੱਖੀਏ, ਆਪਣੇ ਆਪ ਦੇ ਵਿੱਚ ਇੱਕ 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 ਲੀਕ ਮਾਰ ਕੇ ਰੱਖੀਏ, ਇੱਕ ਇੱਕ ਰਾਮਕਾਰ ਰੱਖੀਏ। ਜਥੇਦਾਰ ਸਾਹਿਬ ਨੂੰ ਮਿਲ ਕੇ ਤੁਸੀਂ ਇਹ ਗੱਲ ਕਹਿ ਸਕਦੇ ਹੋ, ਪਰ ਤੁਸੀਂ ਇਹ ਗੱਲਾਂ ਕਰਕੇ ਤੁਸੀਂ ਜਥੇਦਾਰ ਸਾਹਿਬ ਦੀ ਕਿਹੜੀ ਸ਼ੋਭਾ ਵਧਾ ਰਹੇ ਹੋ ਜਾਂ ਜਥੇਦਾਰ ਸਾਹਿਬ ਨੂੰ ਕਿਹੜੀ ਮਜ਼ਬੂਤੀ ਦੇ ਰਹੇ ਹੋ? ਸੋ ਇਸ ਕਰਕੇ ਮੈਂ ਅੱਜ ਇੱਕ ਮੇਰੇ ਮਨ ਦਾ ਵਲਵਲਾ ਸੀ ਕਿ ਜਥੇਦਾਰ ਸਾਹਿਬ ਤੇ ਤੇ ਜਥੇਦਾਰ ਸਾਹਿਬ ਨੂੰ ਅਰਜ਼ੀਆਂ ਦੇਣ ਵਾਲੇ, ਉਹਨਾਂ ਦੇ ਫੈਸਲਿਆਂ ਦਾ ਸਨਮਾਨ ਕਰਨ ਵਾਲੇ ਅੱਜ ਜਦੋਂ ਉਹਨਾਂ ਤੇ ਟਿੱਪਣੀ ਕਰਦੇ ਆ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ। ਮੈਂ ਤਾਂ ਹੱਥ
ਤਾਂ ਸ਼੍ਰੋਮਣੀ ਕਮੇਟੀ ਨੇ akali dal ਸੁਧਾਰ ਲਹਿਰ ਤੇ ਸਵਾਲ ਚੁੱਕੇ ਨੇ। ਜਥੇਦਾਰ ਤੇ ਹੋ ਰਹੀ ਬਿਆਨਬਾਜ਼ੀ ਤੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਗਿਆ ਕਿ ਕੁਝ ਲੀਡਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਸਵਾਲ ਚੁੱਕੇ ਨੇ। ਅਕਾਲੀ ਸੁਧਾਰ ਲਹਿਰ ਦੇ ਗੁਰਪ੍ਰਤਾਪ ਵਡਾਲਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਵਾਲ ਚੁੱਕੇ ਨੇ। SGPC ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਨੂੰ ਚੁਣੌਤੀ ਤੱਕ ਦਿੱਤੀ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਤੇ ਇਹਨਾਂ ਨੇ ਤਾਰੀਫ ਕੀਤੀ ਸੀ, ਹੁਣ ਸਰਵਉੱਚ ਤਖਤ ਤੇ ਸਵਾਲ ਖੜੇ ਕਰ ਰਹੇ ਨੇ। ਜੇ ਅਕਾਲ ਤਖਤ ਸਾਹਿਬ ਤੇ ਸਿਆਸੀ ਪ੍ਰਭਾਵ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਰਵਾਈ ਨਾ ਹੁੰਦੀ। ਗੁਰਪ੍ਰਤਾਪ ਵਡਾਲਾ ਨੇ ਕਿਹਾ ਸੀ ਕਿ ਦਬਾਅ ਪਾਉਣ ਦੇ ਲਈ ਵਿਰੋਧੀ ਸ੍ਰੀ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਰਹੇ ਨੇ, ਜੋ ਗੁਰਪ੍ਰਤਾਪ ਵਡਾਲਾ ਦੇ ਵੱਲੋਂ ਪਿਛਲੇ ਦਿਨੀ ਬਿਆਨ ਦਿੱਤਾ ਗਿਆ ਤੇ ਉਸੇ ਬਿਆਨ ਨੂੰ ਲੈ ਕੇ ਹੁਣ ਸ਼੍ਰੋਮਣੀ ਕਮੇਟੀ ਨੇ ਪਲਟਵਾਰ ਕੀਤਾ ਹੈ। ਉਸ ਬਿਆਨ ਤੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਕਿ ਕੁਝ ਲੀਡਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ ਸਵਾਲ ਚੁੱਕੇ ਨੇ, ਜਥੇਦਾਰ ਸਾਹਿਬ ਨੂੰ ਚੁਣੌਤੀ ਤੱਕ ਦਿੱਤੀ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਤੇ ਇਹਨਾਂ ਨੇ ਤਾਰੀਫ ਕੀਤੀ ਸੀ ਤੇ ਹੁਣ ਸਰਬ ਉੱਚ ਤਖਤ ਤੇ ਸਵਾਲ ਖੜੇ ਕਰ ਰਹੇ ਨੇ। ਜੇ ਅਕਾਲ ਤਖਤ ਸਾਹਿਬ ਤੇ ਸਿਆਸੀ ਪ੍ਰਭਾਵ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਰਵਾਈ ਨਾ ਹੁੰਦੀ। ਦਰਅਸਲ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ bibi jagir kaur ਨੂੰ ਜੋ ਕਿ ਨੋਟਿਸ ਭੇਜਿਆ ਗਿਆ, ਇੱਕ ਹਫ਼ਤੇ ਦੇ ਅੰਦਰ ਸਪਸ਼ਟੀਕਰਨ ਮੰਗਿਆ ਗਿਆ। ਦਰਅਸਲ ਉਸ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ ਕਿ bibi jagir kaur ਦੇ ਧੀ ਦਾ ਕਤਲ ਮਾਮਲੇ ਦਾ ਜ਼ਿਕਰ ਹੈ ਤੇ ਨਾਲ ਹੀ ਮਰਿਆਦਾ ਦੇ ਉਲਟ ਜਾ ਕੇ ਰੋਮਾਂ ਦੀ ਬੇਅਦਬੀ ਦਾ ਜ਼ਿਕਰ ਕੀਤਾ ਗਿਆ, ਹਵਾਲਾ ਦਿੱਤਾ ਗਿਆ ਕਿ ਕੁਝ ਸ਼ਿਕਾਇਤਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀਆਂ, ਉਸ ਤੋਂ ਬਾਅਦ ਚ bibi jagir kaur ਨੂੰ ਇਹ ਨੋਟਿਸ ਭੇਜਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ। ਤੇ ਉਸੇ ਤੇ ਹੀ ਪਿਛਲੇ ਦਿਨੀ ਗੁਰਪ੍ਰਤਾਪ ਵਡਾਲਾ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਤੇ ਉਸ ਨੂੰ ਲੈ ਕੇ ਹੁਣ ਸ਼੍ਰੋਮਣੀ ਕਮੇਟੀ ਨੇ ਪਲਟਵਾਰ ਕੀਤਾ।
ਸਿੱਖ ਪੰਥ ਵਾਸਤੇ ਬਹੁਤ ਉਹਨਾਂ ਨੇ ਲੰਬੀ ਘਾਲਣਾ ਘਾਲੀ ਆ। ਜਿਹੜਾ ਉਹਨਾਂ ਤੇ ਇਤਰਾਜ਼ ਕਿਸੇ ਆਪਣੇ ਵਿਅਕਤੀਆਂ ਵੱਲੋਂ ਪਿਛਲੇ ਆਪਣੇ ਦਿਨਾਂ 'ਚ ਜਤਾਇਆ ਗਿਆ, ਜਿਸ ਵਿੱਚ ਉਹਨਾਂ ਦੀ ਬੇਟੀ ਨੂੰ ਲੈ ਕੇ, ਜਿਸ ਬੇਟੀ ਦੀ ਡੈਥ ਹੋ ਗਈ ਸੀ, ਬੜਾ ਅਨਫੋਰਚੂਨੇਟ ਸੀਗਾ, ਉਸ ਪਰਿਵਾਰ ਨਾਲ ਬੜੀ ਵੱਡੀ ਟ੍ਰੈਜਡੀ ਸੀ, ਆਪਾਂ ਸਾਰਿਆਂ ਨੂੰ ਹਮਦਰਦੀ ਆ। ਪਰ ਚਲੋ ਉਸ ਦੁੱਖ ਵਿੱਚ ਉਹਨਾਂ ਤੇ ਕੇਸ ਵੀ ਹੋ ਗਿਆ, ਉਹਨਾਂ ਨੂੰ ਜੁਡੀਸ਼ੀਅਲੀ ਵੱਲੋਂ ਉਹਨਾਂ ਨੂੰ ਜੇਲ੍ਹ ਵੀ ਹੋਈ, ਫਿਰ ਉਹਨਾਂ ਨੇ ਆਪਣਾ ਕੇਸ ਭੁਗਤਿਆ ਤੇ ਅਲਟੀਮੇਟਲੀ ਉਹਨਾਂ ਨੂੰ ਕਈ ਸਾਲ ਬਾਅਦ ਹਾਈ ਕੋਰਟ ਨੇ ਉਹਨਾਂ ਨੂੰ ਐਕੁਇਟ ਕਰਤਾ, ਬਰੀ ਕਰਤਾ। ਇਹ ਆਪਣੀ ਜਿਹੜੀ ਹਾਈ ਕੋਰਟ ਆ, ਆਪਣੀ ਜਿਹੜੀ ਹਾਈਐਸਟ ਸਟੇਟ ਦੀ ਕੋਰਟ ਆ, ਉਹਨੇ ਉਹਨਾਂ ਨੂੰ ਬਰੀ ਕਰਤਾ। That means ਉਹ ਸਬਜੈਕਟ ਇੱਕ ਤਰ੍ਹਾਂ ਦਾ ਖਤਮ ਹੋ ਗਿਆ ਤੇ ਉਹਨਾਂ ਨੇ ਆਪਣੇ ਸੰਤਾਪ ਵੀ ਭੁਗਤਿਆ। ਇਹ ਗੱਲ ਨਹੀਂ ਕਿ ਫਟਾਫਟ ਹੀ ਉਹ ਐਕੁਇਟਲ ਹੋ ਗਈ, ਜੇਲ੍ਹ 'ਚ ਵੀ ਗਏ, ਲੰਬਾ ਸਮਾਂ ਜੇਲ੍ਹ 'ਚ ਰਹੇ। ਚਲੋ ਜਿਵੇਂ ਦਾ ਕਾਨੂੰਨ ਲਾਗੂ ਸਾਰਿਆਂ 'ਤੇ ਹੁੰਦਾ ਹੀ ਆ, ਸਾਰਿਆਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪੈਂਦਾ ਹੀ ਆ, ਚਾਹੇ ਕਈ ਵਾਰੀ ਧੱਕਾ ਕਰ ਜਾਂਦਾ ਕਾਨੂੰਨ, ਕਈ ਵਾਰੀ ਬੇਇਨਸਾਫੀ ਕਰ ਜਾਂਦਾ ਜਾਂ ਕਈ ਵਾਰੀ ਇਨਸਾਫ ਲੇਟ ਮਿਲਦਾ ਆ। ਪਰ ਚਲੋ ਜਿਵੇਂ ਕਹਿੰਦੇ ਆ, ਦੇਰ ਹੈ ਅੰਧੇਰ ਨਹੀਂ, ਪਰ ਉਹਨਾਂ ਨੂੰ ਅਲਟੀਮੇਟਲੀ ਇਨਸਾਫ ਮਿਲ ਗਿਆ। ਹੁਣ ਜਿਹੜਾ ਇਸ ਗੱਲ ਨੂੰ ਲੈ ਕੇ ਕੁਛ ਵਿਅਕਤੀਆਂ ਵੱਲੋਂ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੰਘ ਸਾਹਿਬ ਨੂੰ, Jathedar ਸਾਹਿਬ ਨੂੰ ਇੱਕ ਜਿਹੜੀ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਵੀ ਕੋਈ ਕਾਰਵਾਈ ਕਰੋ। ਉਹ ਵਿਅਕਤੀਆਂ ਨੂੰ ਇਹ ਆਪਣੇ ਇੱਦਾਂ ਕਿਸੇ ਵੀ ਇਸਤਰੀ ਬਾਰੇ ਇੱਦਾਂ ਦੀ ਸੋਚ ਲੈ ਕੇ ਨਹੀਂ ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ, ਉਹਦੀ ਨਹੀਂ ਸੀ ਲੋੜ। ਤੇ ਜਿਹੜੇ ਵਿਅਕਤੀ ਗਏ ਨੇ, ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ, ਕੁਛ ਉਹ ਸ਼੍ਰੋਮਣੀ akali dal ਦੇ ਮੈਂਬਰ ਵੀ ਹੈਗੇ ਆ ਤੇ ਉਹੀ ਸ਼੍ਰੋਮਣੀ akali dal ਆ ਜਿਸ ਪਾਰਟੀ ਨੇ, ਜਥੇਬੰਦੀ ਨੇ bibi jagir kaur ਜੀ ਨੂੰ ਕਈ ਦਫਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ। ਉਹਨਾਂ ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ ਤਾਂ ਉਹ ਕਰੋ ਸਿਆਸਤ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਓਗੇ ਤੇ ਧਰਮ ਦਾ ਵੀ ਨਿਰਾਦਰ ਹੁੰਦਾ ਇਸ ਗੱਲ ਨਾਲ।
ਉਹਨਾਂ ਦੇ ਜਿਹੜੇ ਮੁਖੀਆ ਨੇ ਵਡਾਲਾ ਸਾਹਿਬ, ਮੈਂ ਵਡਾਲਾ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ 'ਚ ਬੜੀ ਗੱਲ, ਬੜੀ ਨੁਕਤਾ, ਬੜੇ ਬੜੇ ਨੁਕਤੇ ਬਣਾ ਕੇ ਗੱਲ ਕਰ ਰਹੇ ਆ। ਵੇਖੋ ਜੀ, ਇਹ ਇਦਾਂ ਨਹੀਂ ਹੋਣਾ ਚਾਹੀਦਾ, ਇਦਾਂ ਨਹੀਂ ਹੋਣਾ ਚਾਹੀਦਾ, ਇਹ ਇੱਕ ਔਰਤ ਆ, ਇੱਕ ਇਦਾਂ ਵਾ, ਤੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚੁਣੌਤੀ ਦੇ ਰਹੇ ਆ। ਮਤਲਬ ਮੈਂ ਚੁਣੌਤੀ ਕਹਿ ਦਾਂਗੇ ਨਾ ਵੀ ਤੁਸੀਂ ਫੈਸਲਾ ਗਲਤ ਕੀਤਾ ਜੀ, ਇਹ ਚਿੱਠੀ ਕਿਉਂ ਦੇਤੀ? ਜਦੋਂ ਕਿ ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਨਹੀਂ ਇਸ ਗੱਲ 'ਚ ਪੈਣਾ ਚਾਹੁੰਦਾ ਕਿ ਉਹਨੂੰ ਕਿਹਨੇ ਉਹਦਾ ਸ਼ਿਕਾਇਤ ਦਿੱਤੀ ਤੇ ਕੀ ਉਹ ਸ਼ਿਕਾਇਤ ਦਾ ਹੋਣਾ ਮੇਰੇ ਲਈ ਸਤਿਕਾਰਯੋਗ ਆ। ਇਹ ਗੱਲ ਬਹੁਤ ਮਾੜੀ ਆ। ਮੈਨੂੰ ਅੱਜ ਮੇਰੇ ਮਨ ਦੇ ਅੰਦਰ ਇੱਕ ਇੱਕ ਦੁੱਖ ਲੱਗ ਰਿਹਾ ਕਿ ਇੱਕ ਪਾਸੇ ਤਾਂ akali dal ਦਾ ਜਿਹੜਾ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ, ਜਿਹਦੇ ਨਾਲ ਇਹ ਸਾਰੇ ਲੋਕ ਸ਼ਾਮਲ ਸੀ ਤੇ ਸਾਰੇ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ, ਤਸਵੀਰਾਂ ਵੀ ਨੇ ਤੇ ਜ਼ਿਕਰ ਵੀ ਨਾ ਹੈ ਤੇ ਅਖਬਾਰੀ ਖਬਰਾਂ ਵੀ ਨੇ। ਉਸ ਤੋਂ ਇਲਾਵਾ ਵੀ ਬਹੁਤ ਵੱਡੇ ਦੂਸ਼ਣ ਕਈ ਤਰ੍ਹਾਂ ਦੇ ਹੋਣਗੇ, ਆਪਾਂ ਅੱਜ ਇਹਨੂੰ ਇਸ ਗੱਲ 'ਚ ਨਹੀਂ ਲੈਣਾ। ਉਹ ਤਾਂ ਹੱਥ ਬੰਨ੍ਹ ਕੇ ਸਬਰ ਕਰਕੇ ਆਪਣੇ ਘਰੇ ਅਕਾਲ ਤਖਤ ਸਾਹਿਬ ਦੇ ਸਤਿਕਾਰ ਮਾਣ ਮਰਜ਼ਾਦਾ 'ਚ ਬੈਠਾ, ਨਾਲ ਉਹਦਾ ਸਮੁੱਚਾ akali dal ਇਸ ਗੱਲ ਨੂੰ ਹੱਥ ਜੋੜ ਕੇ ਖੜਾ ਕਿ ਅਕਾਲ ਤਖਤ ਸਾਹਿਬ ਕਦੋਂ ਸਾਨੂੰ ਸੱਦੇ, ਕੀ ਸਜ਼ਾ ਦਿੰਦੇ ਆ ਕੀ ਨਹੀਂ ਦਿੰਦੇ, ਵੱਖਰੀ ਗੱਲ ਆ, ਸਮਰਪਣ। ਤੇ ਦੂਜੇ ਪਾਸੇ ਜੇ ਇੱਕ ਸ਼ਿਕਾਇਤ ਚਲੀ ਗਈ ਤੇ ਇੱਕ ਚਿੱਠੀ ਜਾਰੀ ਕਰਤੀ ਅਕਾਲ ਤਖਤ ਸਾਹਿਬ ਨੇ, ਤੇ ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਬੜੀ ਇਹ ਹੈਰਾਨੀ ਦੀ ਗੱਲ ਹੋਈ ਮੈਨੂੰ ਇਸ ਗੱਲ ਦੀ ਕਿ ਜਿਹੜੀਆਂ ਚਿੱਠੀਆਂ, ਜਿਹੜੀ ਚਿੱਠੀ ਦੇ ਵਿੱਚ ਦੋਸ਼ ਲਾਏ ਗਏ ਆ, ਉਹ ਦੋਸ਼ਾਂ ਨੂੰ ਮੰਨ ਵੀ ਰਹੇ ਆ। ਉਹ ਮੀਡੀਆ ਦੇ ਸਾਹਮਣੇ ਕਹਿੰਦੇ ਆ ਜੀ ਜਿਹੜੇ ਦੋਸ਼ ਲਾਏ ਉਹ ਠੀਕ ਆ, ਉਹ ਕਿਸੇ ਨਾ ਕਿਸੇ ਢੰਗ ਨਾਲ, ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਠੀਕ ਕਹਿੰਦੇ ਆ। ਮੈਂ ਨਹੀਂ ਪੈਂਦਾ ਇਸ ਗੱਲ 'ਚ, ਪਰ ਇਹ ਵਡਾਲਾ ਸਾਹਿਬ ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ, ਤੁਸੀਂ ਜਥੇਦਾਰ ਸਾਹਿਬ ਨੂੰ ਜੈ ਜੈਕਾਰ ਕੀਤੀ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ, ਤੇ ਅੱਜ ਇਹ ਗੱਲ ਕਿੱਡੀ ਕੁ ਜਿੱਡੀ ਗੱਲ ਨੂੰ ਤੁਸੀਂ ਉਠਾ ਰਹੇ ਹੋ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਨ ਜਥੇਦਾਰ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਉਹ ਸਾਡੇ ਲਈ ਸਤਿਕਾਰਯੋਗ ਆ। ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ, ਕੀ ਨਾ ਸਿੰਘ ਸਾਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ।
ਸਾਡੇ ਨਾਲ ਅਕਾਲੀ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਖੁਦ ਜੁੜ ਚੁੱਕੇ ਨੇ। ਵਡਾਲਾ ਸਾਹਿਬ, ਤੁਹਾਡਾ ਸਵਾਗਤ ਹੈ news eighteen punjab ਤੇ। ਤੁਸੀਂ ਵੀ ਜ਼ਰੂਰ ਬਿਆਨ ਸੁਣਿਆ ਹੋਵੇਗਾ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਦਾ।
ਮਿਹਰਬਾਨੀ ਜੀ।
ਆ ਸਿੱਧੇ ਤੌਰ ਤੇ ਜੋ ਪਿਛਲੇ ਦਿਨੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜੋ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ SGPC ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। SGPC ਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਨੂੰ ਚੁਣੌਤੀ ਦਿੱਤੀ ਗਈ ਹੈ। ਵਡਾਲਾ ਸਾਹਿਬ।
ਦੇਖੋ ਇਦਾਂ ਜੀ, ਆਪਣੇ ਪਰਮਿੰਦਰ ਸਿੰਘ ਜੀ, ਵੀ ਗੁਰਚਰਨ ਸਿੰਘ ਗਰੇਵਾਲ ਬੜੇ ਸਿਆਣੇ ਲੀਡਰ ਨੇ ਤੇ ਬੜੇ ਜਜ਼ਬਾਤੀ ਵੀ ਆ, ਕੁਰਬਾਨੀ ਵਾਲੇ ਵੀ ਆ, ਪਰ ਇਹ ਆ ਵੀ ਇਹ ਜਿਹੜੀ ਗੱਲ ਕਹਿ ਰਹੇ ਆ ਇਹ ਬੜੀ ਹਲਕੀ ਗੱਲ ਆ।
ਹੂੰ
ਬਹੁਤ ਉਹਨਾਂ ਦੀ ਇਸ ਗੱਲੋਂ ਨਾਦਾਨੀ ਨਜ਼ਰ ਆ ਰਹੀ ਆ ਕਿ ਕਦੀ ਕੋਈ ਚੈਲੰਜ ਨਹੀਂ ਕਦੀ ਕਿਸੇ ਨੇ ਕੀਤਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜਾਂ ਉਹਨਾਂ ਦੇ ਕਿਸੇ ਆਦੇਸ਼ ਹੁਕਮ ਨੂੰ।
ਹੂੰ ਜੀ।
ਅਸੀਂ ਗੁਰਸਿੱਖ ਹਾਂ, ਅਕਾਲ ਤਖਤ ਸਾਹਿਬ ਲਈ ਸਾਡਾ ਰੋਮ ਰੋਮ ਸਮਰਪਿਤ ਆ ਤੇ ਅਸੀਂ ਕਦੀ ਵੀ ਸੋਚ ਨਹੀਂ ਸਕਦੇ ਵੀ ਅਸੀਂ ਕਿਸੇ ਗੱਲ ਨੂੰ ਲੈ ਕੇ ਤੇ ਅਕਾਲ ਤਖਤ ਸਾਹਿਬ ਤੇ ਕੋਈ ਨੁਕਤਾਚੀਨੀ ਕਰੀਏ। ਇੱਕ ਤਾਂ ਗੱਲ ਇਹ ਆ ਜੀ, ਜਿਹੜਾ ਇਹ ਮਸਲਾ ਆ, ਇਹ ਮਸਲਾ ਹੈਗਾ ਕਿ bibi jagir kaur ਜੀ ਨੂੰ ਜਿਹੜਾ ਨੋਟਿਸ ਗਿਆ, ਪਹਿਲਾਂ ਵੀ ਕੁਛ ਸੱਜਣ ਗਏ ਸੀਗੇ ਗੁਰਦਾਸਪੁਰ ਵਾਲੇ ਕੋਈ ਦਸ ਪੰਦਰਾਂ ਦਿਨ ਪਹਿਲਾਂ, ਉਹਨਾਂ ਨੇ ਵੀ ਕੁਛ ਆਪਣੇ ਸ਼ਿਕਾਇਤ ਕੀਤੀ ਸੀ bibi jagir kaur ਜੀ ਬਾਰੇ।
ਹੂੰ ਜੀ,
ਫਿਰ ਉਸ ਤੋਂ ਬਾਅਦ ਜਲੰਧਰ ਤੇ ਗਏ, ਚਲੋ ਭੇਜੇ ਗਏ, ਕਿਹਨੇ ਭੇਜੇ, ਕੌਣ ਉਹਦੇ ਮਗਰ ਆ, ਤੇ ਸਾਰੇ ਸਾਰੇ ਪੰਥ ਨੂੰ ਪਤਾ ਹੀ ਆ।
ਹੂੰ
ਲੇਕਿਨ ਸਿਰਫ ਇਹ ਕਹਿਣਾ ਕਿ
ਨਹੀਂ ਵਡਾਲਾ ਸਾਹਿਬ, ਤੁਸੀਂ ਕਹਿੰਦੇ ਵੀ ਕੌਣ ਹੈ ਸਾਰਿਆਂ ਨੂੰ ਪਤਾ, ਤੁਸੀਂ ਖੁਦ ਦੱਸ ਦਿਓ ਕਿ ਤੁਹਾਡਾ ਇਸ਼ਾਰਾ ਕਿਸ ਵੱਲ ਹੈ, ਤੁਹਾਨੂੰ ਕੌਣ ਲੱਗਦਾ ਇਸ ਦੇ ਪਿੱਛੇ?
ਚਲੋ ਮੈਂ ਤਾਂ ਏਦਾਂ ਜੀ ਵੀ ਜਿਹੜੇ ਕੋਈ ਲੀਡਰ bibi jagir kaur ਜੀ ਦੇ ਕਿਸੇ ਆਪਣੇ ਉਤੋਂ ਗੱਲ ਤੋਂ ਥੋੜਾ ਬਹੁਤਾ ਨਾਰਾਜ਼ ਹੋਣਗੇ ਜਾਂ bibi jagir kaur ਜੀ ਦਾ ਵਿਰੋਧ ਕਰਨਾ ਚਾਹੁੰਦੇ ਹੋਣਗੇ, ਉਹ ਸ਼੍ਰੋਮਣੀ akali dal ਵਿੱਚ ਸੇਵਾ ਕਰ ਰਹੇ ਆ, ਸਾਰੇ ਹੀ ਹੈਗੇ ਤਾਂ ਸਾਰੇ ਸ਼੍ਰੋਮਣੀ akali dal ਦੇ ਹੀ ਨਾਲ ਆ।
ਹੂੰ ਹੂੰ ਨਹੀਂ, ਤੁਹਾਡਾ ਸਿੱਧਾ ਕਹਿਣਾ ਹੈ ਕਿ akali dal ਦੇ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ।
ਉਹਨਾਂ ਵਿੱਚੋਂ ਹੋਣਗੇ, ਉਹ ਤਾਂ ਹੈਗੇ ਆ ਜੀ, ਉਹ ਤਾਂ ਕਲੀਅਰ ਹੋ ਗਿਆ, akali dal ਦੇ ਬੰਦੇ ਗਏ ਆ, ਕਿਸੇ ਨੂੰ ਕੋਈ ਨਾਲ ਲੈ ਗਿਆ, ਪਰ ਚਲੋ ਕੋਈ ਚਲਾ ਗਿਆ।
ਜੀ। ਹਾਂ,
ਲੇਕਿਨ ਗੱਲ ਇਹ ਵੀ ਅੱਜ ਤਾਂ ਅਸੀਂ ਕਿਹਾ ਵੀ ਇਹ ਜਿਹੜਾ ਨੋਟਿਸ ਆ ਇਹ ਅਕਾਲ ਤਖਤ ਸਾਹਿਬ ਨੂੰ ਏਦਾਂ ਨਹੀਂ ਵਰਤਣਾ ਚਾਹੀਦਾ, ਸੰਗਤ ਨੂੰ, ਲੋਕਾਂ ਨੂੰ।
ਹੂੰ
ਅਕਾਲ ਤਖਤ ਸਾਹਿਬ ਤੇ ਤਾਂ ਉਦਾਂ ਦੇ ਮਸਲੇ ਜਾਣੇ ਚਾਹੀਦੇ ਜਿਹੜੇ ਪੰਥ ਦੀ ਮਰਿਆਦਾ ਦੇ ਨਾਲ ਸੰਬੰਧ ਰੱਖਦੇ ਹੋਣ, ਆਪਣੀ ਪਰੰਪਰਾ।
ਠੀਕ ਹੈ ਵਡਾਲਾ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਨਾਲ ਅਸੀਂ ਜੋੜ ਲੈਂਦੇ ਹਾਂ।
ਉਹ ਯਾਰ।
ਮੈਂ ਮੁੜ ਤੋਂ ਤੁਹਾਡਾ ਰੁਖ ਕਰਦਾ ਹਾਂ। ਗਰੇਵਾਲ ਸਾਹਿਬ, Gurpartap Singh Wadala ਸਿੱਧਾ ਸਿੱਧਾ ਕਹਿ ਰਹੇ ਨੇ ਕਿ akali dal ਦੇ ਲੋਕ ਨੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਤੇ ਇਸ ਤਰੀਕੇ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਵਰਤਣਾ ਚਾਹੀਦਾ।
ਦੇਖੋ ਜੀ, ਬੜੀ ਚੰਗੀ ਗੱਲ ਆ। ਵਡਾਲਾ ਸਾਹਿਬ ਇੱਕ ਬੜੇ ਸਤਿਕਾਰ ਸਿੱਖ ਨੇ, ਮੈਂ ਤਾਂ ਇਹਨਾਂ ਤੋਂ ਇਹਨਾਂ ਦਾ ਬੜਾ ਸਤਿਕਾਰ ਕਰਦਾ, ਪਰ ਰੋਸਾ ਵੀ ਇਸ ਗੱਲ ਦਾ ਹੈ ਕਿ ਜਦੋਂ ਤੁਸੀਂ ਚਿੱਠੀ ਦੇਣ ਗਏ ਅਕਾਲ ਤਖਤ ਸਾਹਿਬ ਤੇ sukhbir singh badal ਦੇ ਖਿਲਾਫ, ਜਿਹਦੇ 'ਚ ਬਹੁਤ ਲੋਕਾਂ ਨੇ ਕਿਹਾ ਕਿ ਅਸੀਂ ਉਸ ਸਮੇਂ ਸ਼ਾਮਲ ਸੀ, ਜੋ ਵੀ ਫੈਸਲੇ ਹੋਏ ਅਸੀਂ ਉਹਨਾਂ ਦੇ ਨਾਲ ਰਹੇ, ਅੱਜ ਮੈਂ ਅਸੀਂ ਵੱਖ ਹੋ ਰਹੇ ਹਾਂ, ਤੇ ਉਹ ਅਕਾਲ ਤਖਤ ਸਾਹਿਬ ਨੇ ਮੈਨੂੰ ਲੱਗਦਾ ਨਹੀਂ ਕਿ ਕੋਈ ਦੇਰੀ ਕੀਤੀ, ਉਹਨਾਂ ਨੂੰ ਪੰਦਰਾਂ ਦਿਨਾਂ 'ਚ ਇਹ ਕਹਿਤਾ ਵੀ ਇਹਦਾ ਇਸ ਚਿੱਠੀ ਦਾ ਜਵਾਬ ਦਿਓ, ਤੇ ਉਹ ਚਿੱਠੀ ਦਾ ਜਵਾਬ ਜਦੋਂ ਦਿੱਤਾ ਤੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ।
ਹੂੰ ਹੂੰ
ਤੇ ਵਡਾਲਾ ਸਾਹਿਬ ਉਹਨਾਂ ਨੇ ਬਹੁਤ ਅੱਛੇ ਤਰ੍ਹਾਂ ਉਸ ਦਾ ਸਵਾਗਤ ਕੀਤਾ ਤੇ ਤੁਹਾਡੇ ਹੀ ਚੈਨਲਾਂ ਤੇ ਇਹ ਗੱਲਾਂ ਆਈਆਂ ਵਾ, ਉਹ ਦੁਬਾਰਾ ਕੱਢ ਲਓ ਬਿਆਨ ਕਿ ਬਹੁਤ ਚੰਗਾ ਫੈਸਲਾ ਜੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਇਦਾਂ ਹੀ ਫੈਸਲੇ ਕਰਨੇ ਚਾਹੀਦੇ ਆ।
ਹੂੰ ਹੂੰ
ਉਸ ਤੋਂ ਬਾਅਦ ਇੱਕ ਚਿੱਠੀਆਂ ਦਾ ਦੌਰ ਚੱਲਿਆ, ਕਿਸੇ ਨੇ ਜੀ ਕਿਸੇ ਨੇ ਰਖੜਾ ਸਾਹਿਬ ਦੇ ਖਿਲਾਫ ਦੇਤੀ, ਕਿਸੇ ਨੇ ਭੋਂਦਰ ਸਾਹਿਬ ਦੇ ਖਿਲਾਫ ਦੇਤੀ, ਕਿਸੇ ਨੇ ਕਿਸੇ ਹੋਰ ਦੇ ਖਿਲਾਫ ਦੇਤੀ, ਬਹੁਤ ਸਾਰੇ ਚਿੱਠੀਆਂ ਦਾ ਦੌਰ ਚੱਲਿਆ ਤੇ ਉਹ ਚਿੱਠੀਆਂ ਦੇ ਦੌਰ ਦੇ ਵਿੱਚ ਹੁਣ ਜੇ ਇਹ ਕਹੀਏ ਵੀ ਰਖੜਾ ਸਾਹਿਬ ਦੇ ਖਿਲਾਫ ਜਿਹੜੀ ਆ ਚਿੱਠੀ ਉਹ ਕਿਸੇ ਮੰਨ ਲਓ ਅਕਾਲੀ ਨੇ ਦਿੱਤੀ ਆ ਤੇ ਕੀ ਨਾ ਭੋਂਦਰ ਸਾਹਿਬ ਦੇ ਖਿਲਾਫ ਕਿਸੇ ਮੰਨ ਲਓ ਪਾਕਿਸਤਾਨੋਂ ਆਏ ਬੰਦੇ ਨੇ ਦਿੱਤੀ ਆ, ਇਹ ਚੀਜ਼ ਨਹੀਂ ਨਾ ਕਰੇ।
ਜੀ।
ਅਸੀਂ ਹੀ ਅਸੀਂ ਇਹ ਰਵਾਇਤ ਪਾਈ। ਸੋ ਪਰ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿ ਹਾਂ, ਮੈਂ ਮੈਂ ਵੇਖੋ ਕਲੀਅਰ ਕੱਟ ਕਹਿ ਦਿੰਦਾ, ਓਪਨਲੀ ਕਹਿ ਦਿੰਦਾ, ਅੱਜ ਮੈਂ ਮੀਡੀਆ ਨੂੰ ਉੱਥੇ ਮਿਲਿਆ ਸੀ, ਉਹ 'ਚ ਕਹਿ ਸੀ ਕਿ ਮੇਰਾ ਵਿਸ਼ਾ ਬੀਬੀ ਜੀ ਦੇ ਬਾਰੇ ਚਿੱਠੀ ਦਾ ਨਹੀਂ ਹੈ। ਬੀਬੀ ਜੀ ਨੂੰ ਕੋਈ ਸਜ਼ਾ ਕੀ ਮਿਲਦੀ ਆ ਕੀ ਨਹੀਂ ਮਿਲਦੀ, ਉਹਨਾਂ ਦੇ ਦੂਸ਼ਣ ਕੀ ਲੱਗਾ ਕੀ ਨਹੀਂ ਲੱਗਾ, ਮੇਰਾ ਵਿਸ਼ਾ ਨਹੀਂ ਹੈਗਾ। ਮੈਂ ਤਾਂ ਬੀਬੀ ਜੀ ਦੇ ਨਾਲ ਉਹਨਾਂ ਦੀ ਪ੍ਰਧਾਨਗੀ 'ਚ ਮੈਂ ਤਾਂ ਕੰਮ ਕੀਤਾ। ਸੋ ਇਹ ਫੈਸਲੇ ਤਾਂ ਭਾਵੇਂ ਅਕਾਲ ਤਖਤ ਸਾਹਿਬ ਨੇ ਕਰਨੇ, ਪਰ ਜੇ ਅਕਾਲ ਤਖਤ ਸਾਹਿਬ ਨੇ ਇੱਕ ਨੋਟਿਸ ਜਾਰੀ ਕਰ ਹੀ ਦਿੱਤਾ ਤਾਂ ਉਸ ਨੋਟਿਸ ਦੇ ਖਿਲਾਫ ਅਸੀਂ ਜਨਤਕ ਤੌਰ ਤੇ ਅਕਾਲ ਤਖਤ ਨੂੰ ਅਸੀਂ ਭੰਡਣ ਲੱਗ ਗਏ ਹਾਂ। ਤੇ ਜਿਸੇ ਉਸੇ ਅਕਾਲ ਤਖਤ ਨੂੰ ਅਸੀਂ ਇਹ ਗੱਲ ਕਹੀ ਸੀ ਨਾ, ਉਦਣ ਇਹ ਗੱਲ ਕਿਵੇਂ ਸੀ, ਕਿੱਥੇ ਸੀ ਜਦੋਂ ਕਹਿੰਦੇ ਸੀ ਜਿਹੜੀ ਸਿਆਸੀ ਪ੍ਰਭਾਵ ਵੀ ਉਦਣ ਤਾਂ ਖਤਮ ਹੋ ਗਿਆ ਜਦੋਂ ਕਿ ਕਿਨਾ akali dal ਦੇ ਪ੍ਰਧਾਨ ਨੂੰ ਉਹਨਾਂ ਨੇ ਤਨਖਾਹੀਆ ਕਰਕੇ ਘਰੇ ਬਾਤਾ। ਹੁਣ ਸਾਨੂੰ ਇਹ ਵੀ ਸ਼ਲਾਘਾ ਕਰਨੀ ਚਾਹੀਦੀ ਹੈ ਉਹ ਤਾਂ ਮਹੀਨੇ ਦਾ ਘਰੇ ਬੈਠਾ ਸੁਖਬੀਰ ਸਿੰਘ ਬਾਦਲ।
ਠੀਕ ਹੈ ਠੀਕ ਹੈ ਗਰੇਵਾਲ ਸਾਹਿਬ, ਵਡਾਲਾ ਸਾਹਿਬ ਤੋਂ ਅਸੀਂ ਪੱਖ ਲੈ ਲੈਂਦੇ ਹਾਂ। ਵਡਾਲਾ ਸਾਹਿਬ, ਗੁਰਚਰਨ ਸਿੰਘ ਗਰੇਵਾਲ ਸਿੱਧਾ ਕਹਿ ਰਹੇ ਨੇ ਕਿ ਜਦੋਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਉਸ ਵੇਲੇ ਤਾਂ ਤੁਸੀਂ ਸਵਾਗਤ ਕੀਤਾ, ਤੇ ਫਿਰ ਹੁਣ ਇਤਰਾਜ਼ ਕਿਉਂ ਕੀਤਾ ਜਾ ਰਿਹਾ? ਹੁਣ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ?
ਇਹਦੇ ਵਿੱਚ ਬੜਾ ਅੰਤਰ ਆ ਜੋ ਗਰੇਵਾਲ ਸਾਹਿਬ ਕਹਿ ਰਹੇ ਨੇ ਇਹਨਾਂ ਦੀ ਗੱਲਾਂ 'ਚ। ਪਹਿਲੀ ਗੱਲ ਤਾਂ ਅਸੀਂ ਜੇ ਉਹਨਾਂ ਨੇ ਕੋਈ ਚਿੱਠੀ ਜਾਰੀ ਕੀਤੀ ਆ, ਇਹ ਇੱਕ ਵਾਰੀ ਨਹੀਂ ਬਹੁਤ ਵਾਰੀ ਕਿਹਾ ਤੇ ਕਹਿੰਦੇ ਰਹਿਣਾ ਕਿ ਅਕਾਲ ਤਖਤ ਸਾਹਿਬ ਦਾ ਹਰ ਆਦੇਸ਼, ਹਰ ਹੁਕਮ, ਹਰ ਉਹਨਾਂ ਦਾ ਸੁਨੇਹਾ ਸਾਡੇ ਲਈ ਇੱਕ ਫਰਮਾਨ ਆ, ਤਾਂ ਅਸੀਂ ਉਹਦੀ ਪਾਲਣਾ ਕਰਦੇ ਹਾਂ, ਕਰਦੇ ਰਵਾਂਗੇ ਰਹਿੰਦੀ ਆਪਣੀ ਦੁਨੀਆ ਤੱਕ।
ਹੂੰ ਜੀ
ਲੇਕਿਨ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਆਪਣੀ ਸਿਆਸਤ ਲਈ ਵਰਤ ਰਹੇ ਆ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਉਹ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਹੂੰ
ਅਕਾਲ ਤਖਤ ਸਾਹਿਬ ਨੂੰ ਇਸ ਆਪਣੇ ਸਿਆਸਤ ਲਈ ਨਹੀਂ ਵਰਤਣਾ ਵਰਤਣਾ ਚਾਹੀਦਾ। ਬਾਕੀ ਉਹਨਾਂ ਨੇ ਚਿੱਠੀ ਜਾਰੀ ਕਰਤੀ, ਸਿਰ ਮੱਥੇ ਪ੍ਰਵਾਨ ਆ, bibi jagir kaur ਜੀ ਉਹਦਾ ਜਵਾਬ ਦੇ ਕੇ ਆਉਣਗੇ, ਜਾਂ ਜਿਨ੍ਹਾਂ ਜਿਨ੍ਹਾਂ ਨੂੰ ਹੋਰ ਚਿੱਠੀਆਂ ਆਉਣਗੀਆਂ ਜਾਂ ਕੋਈ ਸਪਸ਼ਟੀਕਰਨ ਮੰਗਿਆ ਸਾਰੇ ਦੇਣਗੇ।
ਹੂੰ
ਪਰ ਅਕਾਲ ਤਖਤ ਸਾਹਿਬ ਨੂੰ ਹੁਣ ਕੰਪਲੇਂਟ ਸੈਂਟਰ ਬਣਾ ਲਿਆ ਆਪਾਂ।
ਹੂੰ
ਇਹ ਤਾਂ ਚਲੋ ਸਾਰਿਆਂ ਤੇ ਹੁੰਦਾ ਵੀ ਚਾਹੇ ਕਿਸੇ ਲੀਡਰ ਦੇ ਬਰਖਲਾਫ ਕੋਈ ਗੱਲ ਕਹੀ ਹੋਵੇ, ਜਿਹੜੀ ਤਾਂ ਪੰਥ ਦੀ ਮਰਿਆਦਾ ਦੇ ਨਾਲ ਸੰਬੰਧ ਰੱਖਦੀ ਹੈ ਜਾਂ ਧਾਰਮਿਕ ਖੇਤਰ ਵਿੱਚ ਉਹਦਾ ਦਾਇਰਾ ਆਉਂਦਾ ਆ, ਉਹ ਤਾਂ ਚਲੋ ਅਕਾਲ ਤਖਤ ਸਾਹਿਬ ਤੇ ਸੁਣਵਾਈ ਕਰ ਸਕਦੇ ਆ।
ਹੂੰ ਹੂੰ
ਜਿਹੜੀਆਂ ਕੋਈ ਨਿੱਜੀ ਆਪਣੇ ਗੱਲਾਂ ਨੇ,
ਨਹੀਂ ਵਡਾਲਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਜੋ bibi jagir kaur ਨੋਟਿਸ ਜਾਰੀ ਕੀਤਾ ਗਿਆ ਹੈ, ਜੋ ਉਸ ਦੇ ਵਿੱਚ ਸ਼ਿਕਾਇਤਾਂ ਦਾ ਜ਼ਿਕਰ ਕੀਤਾ ਗਿਆ, ਕੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਾਇਰੇ ਵਿੱਚ ਨਹੀਂ ਹੈ?
ਦੇਖੋ, ਉਹ ਤਾਂ ਪਹਿਲੀ ਗੱਲ ਜਿਹੜੀ ਉਹਨਾਂ ਦੀ ਲੜਕੀ ਬਾਰੇ ਹੁਣ ਆਪਾਂ ਇਹ ਤੇ ਇਸ ਆਪਣੇ ਉਹਨਾਂ ਦੇ ਜਿਹੜੇ ਉਹ ਇਸ਼ੂਜ਼ ਆ ਉਹ ਤੇ ਨਾ ਕਰੀਏ ਡਿਸਕਸ਼ਨ ਕਰਕੇ।
ਹੂੰ
ਕਿਸੇ ਦੀ ਪਰਸਨਲ ਇਹ ਪੀੜ ਆ, ਟ੍ਰੈਜਡੀ ਇੱਕ ਪਰਿਵਾਰ ਦੀ, ਉਸ ਪਰਿਵਾਰ ਨੇ ਉਹ ਟ੍ਰੈਜਡੀ ਹੰਢਾਈ ਆ, ਉਸ ਸੰਤਾਪ ਚੋਂ, ਉਸ ਪੀੜਾ ਚੋਂ ਉਹ ਗੁਜ਼ਰੇ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਜੇਲ੍ਹ ਵੀ ਹੋਈ, ਉਹਨਾਂ ਦੇ ਪਰਚੇ ਕੇਸ ਵੀ ਹੋਏ, ਚਲੋ ਅਲਟੀਮੇਟਲੀ ਉਹਨਾਂ ਨੂੰ ਹਾਈ ਕੋਰਟ ਨੇ ਬਰੀ ਕਰਤਾ।
ਜੀ।
ਦੂਸਰੀ ਗੱਲ ਇਹ ਹੈ ਕਿ ਜੇ ਕਿਸੇ ਇੱਕ ਇੱਕ ਇਸਤਰੀ ਦੇ, ਇੱਕ ਦੇਵੀ ਦੇ ਸਰੂਪ ਬਾਰੇ ਆਪਾਂ ਗੱਲ ਕਰਦੇ ਹਾਂ ਤਾਂ ਫਿਰ ਤਾਂ ਆਪਾਂ ਇੱਥੇ ਤਾਂ ਲੱਖਾਂ ਕੇਸ ਨਿਕਲੇ ਆਉਣਗੇ।
ਹੂੰ
ਆਪਾਂ ਕਿਹਨੂੰ ਕਿਹਨੂੰ ਕੀ ਕਵਾਂਗੇ, ਕਿੱਥੇ ਕਿੱਥੇ ਆਪਾਂ ਸਪਸ਼ਟੀਕਰਨ ਜਾਂ ਕਿੱਥੇ ਕਿੱਥੇ ਆਪਾਂ ਉਹਨੂੰ ਜਾਇਜ਼ ਜਾਂ ਨਜਾਇਜ਼ ਕਰਾਰ ਦੇਵਾਂਗੇ।
ਹੂੰ ਹੂੰ ਜੀ
ਇਹ ਗੱਲਾਂ ਤਾਂ ਹੈਗੀਆਂ ਨਿੱਜੀ, ਵਿਅਕਤੀਗਤ ਜਾਂ ਪਰਿਵਾਰ ਨਾਲ ਸੰਬੰਧ ਰੱਖਦੀਆਂ ਆ।
ਜੀ
ਠੀਕ ਹੈ, bibi jagir kaur ਜੀ, ਉਸ ਤੋਂ ਬਾਅਦ ਗਰੇਵਾਲ ਸਾਹਿਬ ਨੂੰ ਪਤਾ ਇਹ ਮੈਂਬਰ ਤੇ ਸੀਗੇ ਵੀ ਹੈਗੇ ਆ, ਅਗਾਂਹ ਵੀ ਇਹ ਰਹਿਣਗੇ।
ਹੂੰ
ਮਤਲਬ ਇਹ ਹੈ ਵੀ bibi jagir kaur ਜੀ ਪ੍ਰਧਾਨ ਬਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ, ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ।
ਠੀਕ ਹੈ, ਠੀਕ ਹੈ, ਗਰੇਵਾਲ ਸਾਹਿਬ ਨੂੰ ਸਵਾਲ ਕਰ ਲੈਣੇ।
ਹੁਣ ਸ਼੍ਰੋਮਣੀ akali dal ਆ ਜਿਨ੍ਹਾਂ ਨੇ ਉਹਨਾਂ ਨੂੰ ਮੌਕਾ ਦਿੱਤਾ।
ਹਾਂਜੀ ਗਰੇਵਾਲ ਸਾਹਿਬ, ਵਡਾਲਾ ਸਾਹਿਬ ਤਾਂ ਕਹਿ ਰਹੇ ਨੇ ਕਿ SGPC ਦੇ ਪ੍ਰਧਾਨ ਵੀ ਰਹੇ, ਇਲੈਕਸ਼ਨਾਂ ਵੀ ਲੜੀਆਂ ਗਈਆਂ ਉਹਨਾਂ bibi jagir kaur ਦੇ ਵੱਲੋਂ। ਸਿੱਧੇ ਤੌਰ ਤੇ ਵਡਾਲਾ ਸਾਹਿਬ ਤਾਂ ਕਹਿ ਰਹੇ ਨੇ ਕਿ ਸਿਆਸਤ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਵਰਤਣਾ ਚਾਹੀਦਾ।
ਮੈਂ ਤਾਂ ਇਹੋ ਹੀ ਕਹਿਣਾ ਜੀ, ਅਸੀਂ ਕਦੋਂ ਅਸੀਂ ਵੀ ਇਹੋ ਹੀ ਬੇਨਤੀ ਕਰ ਰਹੇ ਹਾਂ ਨਾ। ਵੇਖੋ ਹੁਣ ਕੀ ਆ ਵੀ ਵਡਾਲਾ ਸਾਹਿਬ ਜਿੱਡੇ ਮੈਂ ਮੈਂ ਮੈਨੂੰ ਨਾ ਗਿਲਾ ਇਹ ਤਾਂ ਕਰਕੇ ਆ ਵਡਾਲਾ ਸਾਹਿਬ ਦੇ ਨਾਲ, ਕਿਉਂਕਿ ਵਡਾਲਾ ਸਾਹਿਬ ਤੁਸੀਂ ਇਹੋ ਜਿਹੀ ਆਸ ਨਹੀਂ ਰੱਖਦੇ ਤੇ ਬੜੇ ਸੂਝਵਾਨ ਤੇ ਆਪਣੇ ਸਿੱਖੀ ਸੋਚ ਨਾਲ ਸੰਬੰਧਿਤ ਨੇ।
ਜੀ
ਮੇਰਾ ਕਹਿਣ ਦਾ ਮਤਲਬ ਹੈ ਕਿ ਜਦੋਂ ਤਾਂ ਜਥੇਦਾਰ ਸਾਹਿਬ ਨੇ ਜਿਹੜਾ ਫੈਸਲਾ ਇਹਨਾਂ ਦੇ ਅਨੁਕੂਲ ਕਰਤਾ ਤੇ ਉਦੋਂ ਉਦੋਂ ਤਾਂ ਅਸੀਂ ਕਿਹਾ ਬਹੁਤ ਚੰਗੀ ਗੱਲ ਆ। ਹੁਣ ਇਹਨਾਂ ਨੂੰ ਕੀ ਬੇਨਤੀ ਇਹ ਸੀ ਕਿ ਇਹਨਾਂ ਨੂੰ ਨਾ ਮੀਡੀਆ ਤੇ ਜਾਣ ਦੀ ਬਜਾਏ ਜਥੇਦਾਰ ਸਾਹਿਬ ਕੋਲੇ ਪਰਸਨਲ ਚਲੇ ਜਾਂਦੇ, ਤੇ ਜਥੇਦਾਰ ਸਾਹਿਬ ਨੇ ਕਿਹੜਾ ਇਹਨਾਂ ਨੂੰ ਬਾਹਰੋਂ ਮੋੜਨਾ ਸੀ।
ਹੂੰ ਜੀ
ਤੇ ਮਿਲਦੇ ਆ ਜਥੇਦਾਰ ਸਾਹਿਬ, ਅੱਗੇ ਵੀ ਮਿਲਦੇ ਆ।
ਠੀਕ ਹੈ,
ਉਹ ਮਸਲਾ ਇਹ ਆ ਕਿ ਜਦੋਂ ਅਸੀਂ ਇਸ ਤਰ੍ਹਾਂ ਕਹਿੰਦੇ ਆ ਕਿ ਜਥੇਦਾਰ ਸਾਹਿਬ ਤਾਂ ਰਾਜਨੀਤੀ ਦੇ ਪ੍ਰਭਾਵ 'ਚ ਆ ਗਏ, ਤੇ ਫਿਰ ਜਥੇਦਾਰ ਸਾਹਿਬ ਨੇ ਰਾਜਨੀਤੀ ਦੇ ਪ੍ਰਭਾਵ 'ਚ ਆ ਕੇ ਜਿਹਦਾ ਅਸੀਂ ਕਹਿੰਦੇ ਆ ਕਿ ਉਹਨਾਂ ਦਾ ਪ੍ਰਭਾਵ ਆ akali dal ਦਾ, ਤੇ ਉਹਨਾਂ ਨੂੰ ਤਾਂ ਉਹਨਾਂ ਨੇ ਕਰਤਾ ਕਹਿੰਦੇ ਹੁੰਦੇ ਆ ਤਨਖਾਹੀਆ, ਤੇ ਉਹਦਾ ਘਰੇ ਬੈਠੇ ਆ।
ਹੂੰ
ਦੇਖੋ ਇੱਕ ਸਿਆਸੀ ਬੰਦੇ ਨੂੰ ਤੁਸੀਂ ਇੱਕ ਘਰੇ ਬਿਠਾਤਾ ਵਾ ਜਿਹਦਾ ਹਾਲੇ ਕੋਈ ਜਵਾਬ ਨਹੀਂ ਆ ਰਿਹਾ, ਕੋਈ ਉਹਨੂੰ ਸਜ਼ਾ ਸੁਣਾਉਣੀ ਕੀ ਸੁਣਾਉਣੀ, ਪਰ ਉਹ ਚੁੱਪ ਕਰਕੇ ਬੈਠਾ, ਸਾਰਾ akali dal ਹੱਥ ਜੋੜ ਕੇ ਬੈਠਾ ਵੀ ਅਕਾਲ ਤਖਤ ਸਾਹਿਬ ਨੂੰ ਅਸੀਂ ਤਾਂ ਸਮਰਪਿਤ ਆ।
ਜੀ
ਉਹ ਇਹ ਗੱਲਾਂ ਸਾਨੂੰ ਸੋਚਣੀਆਂ ਚਾਹੀਦੀਆਂ, ਲੋਕ ਇਹ ਸਾਨੂੰ।
ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਵਡਾਲਾ ਸਾਹਿਬ, ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੇ ਇਸ ਦੇ ਵਿਚਾਲੇ bibi jagir kaur ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ bibi jagir kaur. ਥੋੜੀ ਦੇਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ। ਬੇਟੀ ਦੇ ਕਤਲ ਅਤੇ ਰੋਮਾਂ ਦੀ ਬੇਅਦਬੀ ਤੇ ਉਹਨਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਜਾਵੇਗਾ। ਸਿੱਖ ਜਥੇਬੰਦੀਆਂ ਦੀ ਸ਼ਿਕਾਇਤ ਤੇ ਦਰਅਸਲ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਸੀ। ਪਿਛਲੇ ਦਿਨਾਂ ਦੇ ਵਿੱਚ ਕਈ ਜਥੇਬੰਦੀਆਂ ਨੇ bibi jagir kaur ਦੇ ਖਿਲਾਫ ਜੋ ਕਿ ਸ਼ਿਕਾਇਤ ਕੀਤੀ, ਉਹਨਾਂ ਸ਼ਿਕਾਇਤਾਂ ਦਾ ਜੋ ਕਿ ਹਵਾਲਾ ਦਿੱਤਾ ਗਿਆ ਇਸ ਨੋਟਿਸ ਦੇ ਵਿੱਚ। ਜਥੇਬੰਦੀਆਂ ਨੇ ਮਰਿਆਦਾ ਦੇ ਖਿਲਾਫ ਜਾ ਕੇ bibi jagir kaur ਨੂੰ SGPC ਪ੍ਰਧਾਨ ਬਣਾਉਣ ਦੇ ਇਲਜ਼ਾਮ ਲਗਾਏ ਸਨ। ਇਸੇ ਮਾਮਲੇ 'ਚ ਨੋਟਿਸ ਜਾਰੀ ਕੀਤਾ ਗਿਆ, ਇੱਕ ਹਫ਼ਤੇ ਦੇ ਵਿੱਚ ਸਪਸ਼ਟੀਕਰਨ ਮੰਗਿਆ ਗਿਆ। ਤੇ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਥੋੜੀ ਦੇਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ bibi jagir kaur. ਉਹਨਾਂ ਦੇ ਵੱਲੋਂ ਇਸ ਨੋਟਿਸ ਤੇ ਆਪਣਾ ਲਿਖਤੀ ਸਪਸ਼ਟੀਕਰਨ ਦਿੱਤਾ ਜਾਵੇਗਾ, ਕਿਉਂਕਿ ਇਸ ਨੂੰ ਲੈ ਕੇ ਪੰਥਕ ਸਿਆਸਤ ਵੀ ਜੋ ਕਿ ਭਖਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਨਾਲ ਪਿਛਲੇ ਦਿਨੀ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਲਟਵਾਰ ਕੀਤਾ ਜਾ ਰਿਹਾ। SGPC ਦਾ ਕਹਿਣਾ ਹੈ ਕਿ ਸਿੱਧੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਇਸ ਨੋਟਿਸ ਤੇ ਸਵਾਲ ਚੁੱਕੇ ਜਾ ਰਹੇ ਨੇ। ਤੇ ਇਸ ਦੇ ਵਿਚਾਲੇ ਇਹ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ SGPC ਜਿੱਥੇ ਕਿ ਸਵਾਲ ਚੁੱਕੇ ਜਾ ਰਹੇ ਨੇ ਸਿੱਧੇ ਤੌਰ ਤੇ ਅਕਾਲੀ ਸੁਧਾਰ ਲਹਿਰ ਤੇ, ਤਾਂ ਇਸ ਦੇ ਵਿਚਾਲੇ bibi jagir kaur ਥੋੜੀ ਦੇਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ।